ਪੂਰਾ ਫਰੰਟ ਚੈੱਕ ਕਰ ਲਓ, ਜਾਲ ਬਣਿਆ ਪਿਆ, ਘੇਰੇ ਦੇ ਕੰਮ, ਉਹ ਦੁਪੱਟਾ ਵੀ ਫੋਰ ਸਾਈਡ, ਉਹ ਵੀ ਦੁਪੱਟਾ ਡਿਜ਼ਾਈਨਰ। ਰੇਟ ਕਿੰਨਾ? 2500 ਰੁਪਈਆ। ਸਾਡਾ ਨਹੀਂ ਭਾਈ ਬਾਜ਼ਾਰ ਦਾ ਰੇਟ। 2500 ਰੁਪਏ ਵਾਲਾ ਸੂਟ ਸਿਰਫ 1000 ਰੁਪਏ 'ਚ ਲੈ ਜਾਓ, 1000 ਰੁਪਏ 'ਚ ਦਵਾਂਗੇ।
ਭਾਈ ਜੀ ਕੱਪੜਾ ਸ਼ਿਮਰ ਦਾ ਵੀ ਮਿਲੂਗਾ, ਕੱਪੜਾ ਗਲਾਸ ਦਾ ਵੀ ਮਿਲੂਗਾ, ਔਰਗੈਂਜਾ ਵੀ ਮਿਲੂਗਾ, ਪਰ 3500 ਨਹੀਂ 1275 ਰੁਪਏ 'ਚ ਮਿਲ ਜੂਗਾ। ਜਿਹੜਾ ਬਾਜ਼ਾਰਾਂ 'ਚ 1500 ਦਾ ਸੂਟ ਮਿਲਦਾ, ਅਸੀਂ ਦੇਣੇ ਆ 1500 ਰੁਪਏ ਦੇ ਤਿੰਨ ਸੂਟ ਭਾਜੀ।
ਆ 1500 ਵਾਲੇ ਸੂਟ 1503 ਕਰਦੇ।
ਬਿਲਕੁਲ ਭਾਜੀ ਕਰਤੇ।
ਆਹ ਦੇਖੋ ਜੀ, ਬਹੁਤ ਵੱਡਾ ਫਾਇਦਾ, ਜਿੱਥੇ ਮਰਜ਼ੀ ਜਾ ਕੇ ਪਤਾ ਕਰੋ, 1500 ਰੁਪਏ ਤੋਂ ਕੀਮਤ ਦਾ ਸੂਟ ਆ ਇਹ। ਬਾਜ਼ਾਰ 'ਚ 1500 ਦਾ ਸੂਟ ਵਿਕਦਾ, ਪਰ ਸਾਡੇ ਕੋਲ ਆ ਜਾਓ, 1500 ਦੇ ਤਿੰਨ ਸੂਟ ਲੈ ਜਾਓ, ਤਿੰਨ ਸੂਟ। ਆਹ ਤੁਸੀਂ ਚੈੱਕ ਕਰੋ, ਗਲੇ ਦੇ ਕਿੰਨਾ ਪਿਆਰਾ ਵਰਕ, ਹੈਂਡ ਵਰਕ ਕੀਤਾ ਹੋਇਆ ਆ। ਆਹ ਦੇਖੋ ਥੱਲੇ ਘੇਰਾ, ਪੌਂਚਾਂ ਦੇ ਵਰਕ, ਦੁਪੱਟਾ ਵੀ ਪੂਰਾ ਫਾਈਨ ਫੈਂਸੀ। ਬਾਜ਼ਾਰ ਦਾ ਰੇਟ 3500, ਸਾਡਾ ਰੇਟ 1500। ਕਿੰਨਾ ਪਿਆਰਾ ਕੱਪੜਾ, ਕਿੰਨਾ ਪਿਆਰਾ ਵਰਕ। ਆਹ ਸਾਰਾ ਦੁਪੱਟਾ ਚੈੱਕ ਕਰਾ ਦਿਓ। ਰੇਟ ਇਹਦਾ ਕੀ ਆ? 5000, 6500, 6200, ਬਾਜ਼ਾਰ ਦਾ ਰੇਟ ਇਦਾਂ, ਪਰ ਸਾਡੇ ਕੋਲੋਂ 3250 ਰੁਪਏ ਦਾ ਸੂਟ ਤੁਸੀਂ ਲੈ ਜਾਓ। ਆਹ ਦੇਖੋ ਚੀਜ਼ਾਂ, ਮਤਲਬ ਲਗਜ਼ਰੀ ਤੋਂ ਲਗਜ਼ਰੀ। ਬਾਈ ਵਿਆਹ ਸ਼ਾਦੀ 'ਚ ਹੈਵੀ ਪੀਸ ਹੈਗੇ ਆ।
ਬਿਲਕੁਲ ਭਾਜੀ, ਰੈੱਡ ਸੂਟ ਦੀ ਗੱਲ ਕਰਦੇ ਆ ਜਿਹੜਾ 10-12 ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਬਾਜੂ ਪਹੁੰਚੇ ਬਣੇ ਹੁਣ, ਹੈਵੀ ਵਰਕ ਹੋਵੇ, ਅਸੀਂ ਦੇਣਾ 6750 ਰੁਪਏ ਦਾ। ਤੁਸੀਂ colour red, maroon, purple, wedding colour ਜਿੰਨੇ ਮਰਜ਼ੀ ਲੈ ਲਓ। ਚੈਲੰਜ ਕਰਕੇ ਕਹਿੰਦੇ, ਜਿੱਦਾਂ ਦੀ ਵੈਰਾਈਟੀ ਸਾਡੇ ਕੋਲ ਕਿਤੋਂ ਨਹੀਂ ਮਿਲਣੀ। ਚਾਹੇ ਤੁਸੀਂ ਇਦਾਂ ਦਾ ਬਰਬਰੀ ਸ਼ਿਮਰ ਸਟਾਈਲ ਦੇ ਵਿੱਚ ਲੈਣਾ, ਸਾਡੇ ਕੋਲ ਅੰਬੀ ਵਰਕ ਦੇ ਵਿੱਚ ਵੀ ਪੀਸ ਹੈਗੇ ਆ। ਉਹ ਬੇਸ ਨਵੇਂ ਮਿਲਣਗੇ, ਵਰਕ ਸ਼ਾਨਦਾਰ ਮਿਲਣਗੇ, ਇੱਕ ਤੋਂ ਇੱਕ ਪੀਸ ਮਿਲੂਗਾ, boutique piece, luxury royal class ਮਿਲਣਗੇ। ਚੈਲੰਜ ਕਰਕੇ ਕਹਿੰਦੇ ਆ, ਜੋ ਰੇਟ ਜੋ ਕੁਆਲਿਟੀ ਅਸੀਂ ਦੇ ਰਹੇ ਆ ਕਿਤੋਂ ਨਹੀਂ ਮਿਲਣੀ। ਤੁਸੀਂ ਬੇਸ ਨਵੇਂ ਲਈ ਚੱਲੋ, ਡਿਜ਼ਾਈਨ ਨਵੇਂ ਲਈ ਚੱਲੋ, ਵਰਕ ਨਵੇਂ ਨਵੇਂ ਲਈ ਚੱਲੋ ਤੇ Butter Road Qadian ਤੇ ਆਈ ਜਾਓ। ਜੇ ਡਬਲ ਡਬਲ ਫਾਇਦੇ ਕਰਾਉਣੇ ਆ, ਬਾਜ਼ਾਰਾਂ ਦੀਆਂ ਲੁੱਟਾਂ ਤੋਂ ਬਚਣਾ ਵਾ, ਤਾਂ ਇੱਕੋ ਹੀ ਨਾਮ ਯਾਦ ਰੱਖੋ, Butter Road Qadian Uncle Om ਦਾ
ਬਾਈ ਜੀ ਮੈਂ ਇਹ ਕਮਾਲ ਹੋਈ ਪਈ ਆ, ਮੈਂ ਦੇਖ ਕੇ ਹੈਰਾਨ ਆ ਬਈ ਸੂਟਾਂ ਦੇ ਹੈਂਡ ਵਰਕ ਕੀਤਾ, ਨਵਾਂ ਕੱਪੜਾ, ਨਵੇਂ ਡਿਜ਼ਾਈਨ ਤੇ ਰੇਟ ਤੁਹਾਡੇ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ, ਕਿੱਦਾਂ?
ਜੀ। Uncle Om Butter Road Qadian ਸਿੱਧਾ ਵਪਾਰੀਆਂ ਤੋਂ ਮਾਲ ਖਰੀਦਦਾ, ਜਿਹੜੇ ਬਣਾਉਂਦੇ ਆ ਮੈਨੂਫੈਕਚਰਾਂ ਤੋਂ ਖਰੀਦਦਾਰੀ ਕਰਦਾ, ਕੋਈ ਡੀਲਰ ਜਾਂ ਕਿਸੇ ਦਲਾਲ ਤੋਂ ਖਰੀਦਦਾਰੀ ਨਹੀਂ ਹੁੰਦੀ, ਕਿਉਂਕਿ ਡਿਜ਼ਾਈਨ ਸਾਡੇ ਕੋਲ ਤੁਹਾਨੂੰ ਨਵੇਂ ਮਿਲਣਗੇ, ਅਪਡੇਟ ਮਿਲਣਗੇ, ਕੁਆਂਟੀਟੀ ਦੇ ਵਿੱਚ ਸਟਾਕ ਮਿਲੂਗਾ। ਔਰ ਇਦਾਂ ਦੇ ਹੈਵੀ ਹੈਵੀ ਦੁਪੱਟੇ ਦੇਖੋ, NRI ਭੈਣ ਭਰਾਵਾਂ ਨੇ ਆਉਣਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ ਤੋਂ ਲੋਕਾਂ ਨੇ ਆਉਣਾ, ਇਦਾਂ ਦੀਆਂ ਨਵੀਆਂ ਚੀਜ਼ਾਂ ਇੰਟਰੋਡਿਊਸ ਕਰਾ ਰਹੇ ਆ। ਦੇਖੋ ਆਮ ਦੁਕਾਨਦਾਰ ਇਹ ਚੀਜ਼ਾਂ ਦੀ ਤਾਂ ਤੁਹਾਨੂੰ ਫੋਟੋ ਨਹੀਂ ਖਿੱਚਣ ਦਿੰਦਾ, ਪਰ ਅਸੀਂ ਵੀਡੀਓ ਬਣਾ ਕੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਾ ਰਹੇ ਹਾਂ ਵੀ ਚੈੱਕ ਕਰ ਲਓ, ਵੈਰਾਈਟੀ A1, rate ਘੱਟ।
ਜਿਹੜੇ ਸੂਟ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ, ਫੇਸਬੁੱਕ ਤੇ ਦੇਖਦੇ ਹੋ, ਗੂਗਲ ਤੇ ਦੇਖਦੇ ਹੋ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਲਿਆ, ਉਹੋ ਜਿਹੀਆਂ ਚੀਜ਼ਾਂ ਤੁਹਾਨੂੰ ਬਣਾ ਕੇ ਦੇਵਾਂ, ਕਿਉਂਕਿ ਸੁਪਰ ਕੁਆਲਿਟੀ, ਵੱਡਾ ਨਾਮ Butter Road Qadian Uncle Om ਦਾ ਬਣ ਚੁੱਕਾ। ਹਰ ਤਰ੍ਹਾਂ ਦੀ ਵੈਰਾਈਟੀ ਦੇਣੀ ਆ। ਜਿਹੜੇ ਤੁਸੀਂ ਇਦਾਂ ਦੇ 2-2 ਲੱਖ ਰੁਪਏ ਦੀ ਦਾਜਬਰੀ ਬਣਾਉਂਦੇ ਹੋ ਬਾਜ਼ਾਰ 'ਚ ਆ ਕੇ, 2 ਲੱਖ ਵਾਲੀ ਦਾਜਬਰੀ ਇੱਥੇ ਤੁਹਾਨੂੰ ਅਸੀਂ ਸਿਰਫ 70-80 ਹਜ਼ਾਰ 'ਚ ਬਣਾ ਕੇ ਦੇਣੀ, ਕਿਉਂਕਿ ਚੀਜ਼ਾਂ ਵਧੀਆ ਆ। ਘੇਰੇ ਆ, ਬਾਜੂ ਵਰਕ, ਕਲਰ ਤਾਂ ਸਾਡੇ ਕੋਲ ਹੈਗੇ ਹੀ ਆ, ਲਾਈਟ ਕਲਰ ਲੈਣੇ ਆ। ਦੇਖੋ ਤਾਈਆਂ, ਚਾਚੀਆਂ, ਆਂਟੀਆਂ, ਭੂਆਂ, ਮਾਸੀਆਂ ਵਾਲੇ ਹਰ ਤਰ੍ਹਾਂ ਦੇ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ। ਆਹ ਵੀ ਤੁਸੀਂ ਚੈੱਕ ਕਰੋ, ਮਤਲਬ ਡਿਜ਼ਾਈਨਰ ਵਿੱਚ ਕੋਈ ਕਮੀ ਹੈ ਨਹੀਂ।
ਸੂਟ ਚੈੱਕ ਕਰੋ, ਡਰੈਸ ਚੈੱਕ ਕਰੋ ਕਿੰਨੀ ਪਿਆਰੀ ਆ, ਬਹੁਤ ਪਿਆਰੀ ਡਰੈਸ ਆ, ਫਰੰਟ ਬਾਜੂ ਬਣੇ ਹੋਏ ਆ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ। ਸਾਡੇ ਕੋਲ ਡਰੈਸ 2500 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, 4500 ਦੀ ਲੈ ਲਓ, 8000 ਦੀ ਲੈ ਲਓ, 10,000 ਦੀ ਤਾਂ ਤੁਹਾਨੂੰ ਮਿਲ ਜੂਗੀ। ਪਰ ਇੱਥੇ ਤੁਹਾਨੂੰ ਵੱਡੀ ਆਫਰ ਦੇਣ ਜਾ ਰਹੇ ਹਾਂ, 20% ਡਿਸਕਾਊਂਟ, 20% ਡਿਸਕਾਊਂਟ ਦਵਾਂਗੇ ਔਨ MRP ਤੇ, ਜਦੋਂ ਆ ਕੋਈ ਵੀ ਬੰਦਾ ਵੀਡੀਓ ਦੀ ਸਕਰੀਨਸ਼ਾਟ ਲੈ ਕੇ ਆਊਗਾ।
ਆਹ ਦੇਖੋ, ਜਿਹੜੀਆਂ ਡਰੈਸਾਂ ਤੁਸੀਂ ਵੱਡੇ ਵੱਡੇ ਸ਼ਹਿਰਾਂ 'ਚ ਦੇਖਦੇ ਹੋ, ਦਿੱਲੀ, ਬੰਬੇ, ਚੰਡੀਗੜ੍ਹ, ਮੋਹਾਲੀ ਜਾਂ ਬਹੁਤ ਅਮੀਰ ਫੰਕਸ਼ਨ ਜਿਹੜੇ ਹੁੰਦੇ ਉਹਨਾਂ 'ਚ ਦੇਖਦੇ ਹੋ ਡਰੈਸਾਂ, ਇਹ ਕੋਈ 65,000, 70,000 ਇੱਦਾਂ ਨਹੀਂ ਹੈਗੀ। ਇਹ ਤੁਹਾਨੂੰ ਅਸੀਂ 15 15 20 20 ਹਜ਼ਾਰ 'ਚ ਡਰੈਸਾਂ ਦੇ ਦੇਣੀਆਂ, ਪਰ ਇਹਦੇ ਉੱਤੇ 20% ਐਕਸਟਰਾ ਡਿਸਕਾਊਂਟ ਵੀ ਦੇਣਾ ਸਾਡੇ।
ਮਾਰਕੀਟ ਦੇ ਵਿੱਚ ਇਸ ਡਰੈਸ ਦੀ ਕੀਮਤ 15 ਤੋਂ 20 ਹਜ਼ਾਰ ਆ, ਪਰ ਅਸੀਂ ਦੇਣੀ ਹੈ ਸਿਰਫ 3000 ਰੁਪਏ ਦੀ। 3000 ਰੁਪਏ ਡਰੈਸ ਦੇਣੀ ਹੈ, ਨਾਲ 20% ਡਿਸਕਾਊਂਟ ਵੀ ਦੇ ਦੇਣਾ। ਤੁਸੀਂ ਡਰੈਸਾਂ ਚੈੱਕ ਕਰ ਲਓ, ਲਹਿੰਗੇ ਚੈੱਕ ਕਰ ਲਓ, ਰੈੱਡ, ਮਹਿਰੂਨ, ਮਜੈਂਟਾ ਸਾਰੇ ਮਿਲ ਜਾਂਦੇ ਆ। ਚੈਲੰਜ ਕਰਕੇ ਕਹਿੰਦੇ ਆ, 5-7 ਹਜ਼ਾਰ ਤੋਂ ਲਹਿੰਗਾ ਸ਼ੁਰੂ ਆ, 1.5-2 ਲੱਖ ਤੱਕ ਦੇ ਲਹਿੰਗੇ ਤੁਹਾਨੂੰ ਇੱਥੇ ਮਿਲ ਜਾਣਗੇ। ਔਰ ਵੱਡੀ ਗੱਲ ਇਹ ਆ, ਤੁਸੀਂ ਰੈਂਟ ਤੇ ਵੀ ਇੱਥੋਂ ਲੈ ਸਕਦੇ ਹੋ।
ਸੋ ਤੁਸੀਂ ਹੈਵੀ ਦਾਜ ਦਾ ਬਣਾ ਲਈ, ਹੁਣ ਤੁਸੀਂ ਕੰਬਲ ਲੈਣੇ ਆ। ਕੰਬਲਾਂ ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਿਆ ਇਸ ਵੇਲੇ ਮੌਂਟੀ ਕਾਰਲੋ। ਇਹਦੀ MRP 3000 ਰੁਪਈਆ, ਪਰ ਅਸੀਂ 1500 ਰੁਪਏ ਦੇ ਵਿੱਚ ਤੁਹਾਨੂੰ ਇਹ ਕੰਬਲ ਦੇ ਦੇਣਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਵੈਰਾਈਟੀਆਂ ਤੁਹਾਨੂੰ ਦਵਾਂਗੇ, ਪਰ ਵਿਜ਼ਿਟ ਕਰ ਲਓ ਤੁਸੀਂ। ਕੈਮਰਾ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv.